ਉਹਦੇ ਵਿੱਚ ਹੀ ਮੇਰੇ ਗੱਲ ਨਹੀਂ ਕਰਕੇ ਆਉਂਦੇ, ਉਹਨਾਂ ਨੂੰ ਦੱਸ ਕੇ ਆਉਂਦੇ ਵੀ ਕੰਮ ਇਸ ਤਰ੍ਹਾਂ ਕਰਨਾ। ਮੈਂ ਚਾਹਾਂਗਾ ਇਹ ਵਿਸਤਾਰ ਸਹਿਤ ਗੱਲਾਂ ਤੁਹਾਡੇ ਨਾਲ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਕਰਨ।
ਆਉਂਦਾ ਵੀਡੀਓ।
ਛੋਟਾ ਜਿਹਾ ਰੈਫਰੈਂਸ ਮੈਂ ਦੇ ਦਿੰਦਾ, ਪਿਛਲੇ ਦਿਨੀਂ ਬੜੀਆਂ ਵੀਡੀਓ ਵਾਇਰਲ ਹੋਈਆਂ ਨੇ। ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਆਏ ਸੀ ਵੀ ਝੋਨਾ ਇੱਕ ਜੂਨ ਤੋਂ ਕਰਨਾ, ਤੇ ਉੱਥੇ ਜੇ ਕਿਸੇ ਮਰਦੇ ਮੁਜਾਹਿਦ ਨੇ ਗੱਲ ਕੀਤੀ ਉੱਠ ਕੇ ਉਹਨਾਂ ਵੀ ਪੰਜਾਬ ਦਾ ਨੁਕਸਾਨ ਆ, ਤੇ ਉਹ ਗੁਰਵਿੰਦਰ ਸਿੰਘ ਬਾਜਵਾ ਸੀ, ਹੋਰ ਕੋਈ ਨਹੀਂ ਸੀ। ਜੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਆ ਕਿ ਸਮੈਮ ਤੇ ਸੀਆਰਐਮ ਸਕੀਮਾਂ ਕੀ ਨੇ ਤੇ ਕੀ ਤਰੁੱਟੀਆਂ ਨੇ, ਕੀ ਕਰਨਾ, ਨਰਿੰਦਰ ਮੋਦੀ ਨਾਲ ਇਹਨਾਂ ਦੀ ਘੱਟੋ ਘੱਟ ਪੰਜ ਮਿੰਟ ਵਾਰਤਾਲਾਪ ਹੋਈ ਆ ਫੋਨ ਤੇ। ਉਸ ਤੋਂ ਗਾਂਹ ਨਿਊਜ਼ ਅਠਾਰਾਂ ਤੇ ਟੀਵੀ ਚੈਨਲ ਦੀ ਡਿਬੇਟ 'ਚ ਮਾਹਰਾਂ ਦੇ ਵਿੱਚ ਬੈਠ ਕੇ, ਮੈਂ ਪੰਜਾਬੀ 'ਚ ਇਸ ਕਰਕੇ ਨਹੀਂ ਕਹਿਣ ਡਿਆ, ਮਤਲਬ ਵੀ ਇਹ ਮੇਰੇ ਸਾਹਮਣੇ ਬੈਠੇ ਆ, ਠੇਠ ਪੰਜਾਬੀ ਦਾ ਲਫ਼ਜ਼ ਵਰਤੂੰਗਾ। ਜਿਹੜੇ ਬਾਕੀ ਮਾਹਰ ਬੈਠੇ ਸੀ ਉਹਨੂੰ ਇਹਨਾਂ ਨੇ ਧੂੜ ਚਟਾਈ ਆ। ਚਟਾਈ ਕਾਹਦੇ ਬੇਸ ਤੇ ਆ? ਤੱਥਾਂ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਤੇ ਅਸੂਲਾਂ ਦੇ ਆਧਾਰ ਤੇ। ਮੈਂ ਬੇਨਤੀ ਕਰੂੰਗਾ ਸਰਦਾਰ ਗੁਰਵਿੰਦਰ ਸਿੰਘ ਜੀ ਬਾਜਵਾ ਤੁਹਾਨੂੰ ਸੰਬੋਧਨ।
ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ ਇੰਨਾ ਮਾਣ ਦੇਣ ਲਈ, ਕਿਉਂਕਿ ਤੁਸੀਂ ਹਮੇਸ਼ਾ ਸਾਡੀ ਪ੍ਰੇਰਨਾ ਦੇ ਸਰੋਤ ਰਹੇ ਜੇ। ਸਾਡੇ ਬੜੇ ਹੀ ਸਤਿਕਾਰਯੋਗ ਮੁੱਖ ਖੇਤੀਬਾੜੀ ਅਫਸਰ ਤੇ ਬਾਅਦ ਚ, ਪਰ ਸਾਡਾ ਜਿਹੜਾ ਗਰੁੱਪ ਆ ਦੋ ਹਜ਼ਾਰ ਚੌਦਾਂ ਤੋਂ ਯੰਗ ਇਨੋਵੇਟਿਵ ਫਾਰਮਰ ਗਰੁੱਪ, ਉਹਦੇ ਫਾਊਂਡਰ ਡਾਕਟਰ ਅਮਰੀਕ ਸਿੰਘ, ਨਾਲ ਸਾਡੇ ਏਡੀਓ ਸਾਹਿਬ ਸਾਡੇ ਭਾਜੀ
ਏਡੀਓ ਨਹੀਂ, ਉਹ ਬਲਾਕ ਅਫਸਰ, ਬਲਾਕ ਅਫਸਰ।
ਸਰਦਾਰ ਪਰਮਵੀਰ ਸਿੰਘ। ਇਹਨਾਂ ਨੂੰ ਇਸ ਕਰਕੇ ਵੀ ਆਪਾਂ ਸਾਡੇ ਚੇਤਿਆਂ 'ਚ ਰਹਿੰਦੇ ਆ ਕਿ ਜਿਹੜਾ ਪਹਿਲਾ ਟੂਰ ਸੀਗਾ ਹੈਦਰਾਬਾਦ ਦਾ, ਉਹ ਇਹਨਾਂ ਨਾਲ ਗਏ ਹਾਂ ਅਸੀਂ, ਸ਼ਾਇਦ ਉੱਨੀ ਸੌ ਨੜਿਨਵੇਂ ਦੀ ਗੱਲ ਹੈ। ਤੇ ਸਾਰੇ ਗੁਰਦਾਸਪੁਰ ਤੋਂ ਤਕਰੀਬਨ ਪੰਦਰਾਂ ਮੈਂਬਰ ਜਿਹੜੇ ਸਾਡੇ ਗਰੁੱਪ ਦੇ ਆਏ ਆ, ਸਾਰੇ ਇਕੱਲੇ ਇਕੱਲੇ ਦਾ ਨਾਂ ਲਿਆ ਤੇ ਜ਼ਿਆਦਾ ਔਖਾ ਹੋ ਜਾਣਾ। ਔਰ ਉਸ ਤੋਂ ਇਲਾਵਾ ਜਿੰਨੇ ਵੀ ਪੰਡਾਲ ਦੇ ਵਿੱਚ ਆ ਮੇਰੇ ਜਿਹੜੇ ਸੂਝਵਾਨ, ਸੁਘੜ ਤੇ ਸੁਹਿਰਦ ਆ ਸਿਆਣੇ ਵੀਰ ਬੈਠੇ ਆ, ਮੈਂ ਤੁਹਾਨੂੰ ਕਿਸਾਨ ਨਹੀਂ ਕਹੂੰਗਾ। ਤੁਸੀਂ ਅਸਲ ਦੇ ਵਿੱਚ ਨਾ ਮੈਂ ਗੱਲ ਕਰਾਂ ਪੰਜਾਬ ਦੀ, ਨਾ ਹਿੰਦੁਸਤਾਨ ਦੀ, ਜ਼ਿਲ੍ਹੇ ਦੀ ਗੱਲ ਕਰਾਂਗੇ। ਤੁਸੀਂ ਸਾਡੇ ਜ਼ਿਲ੍ਹੇ ਦੇ ਆਉਣ ਵਾਲੇ ਸਮੇਂ ਦੇ ਨਕਸ਼ ਜੇ। ਸਾਰਿਆਂ ਤੋਂ ਪਹਿਲਾਂ ਤੇ ਮੈਂ ਵਧਾਈ ਪੇਸ਼ ਕਰਦਾ ਹਾਂ। ਹੁਣੇ ਹੀ ਕਾਹਲੋਂ ਸਾਹਿਬ ਨੇ ਗੱਲ ਕਹੀ ਕਿ ਮੈਨੂੰ ਨਾ ਐਡਵਾਈਜ਼ਰ ਤੋਂ ਡੀਲਰ ਬਣਨਾ ਪੈ ਗਿਆ। ਕਾਹਲੋਂ ਸਾਹਿਬ, ਹੁਣ ਤੁਸੀਂ ਨਾ ਐਡਵਾਈਜ਼ਰ ਤੇ ਨਾ ਡੀਲਰ, ਤੁਸੀਂ ਸ਼ੁਰੂ ਤੋਂ ਡਾਇਰੈਕਟਰ ਰਹੇ ਜੇ, ਤੁਸੀਂ ਡਾਇਰੈਕਟਰ ਹੀ ਰਹਿਣਾ। ਜਿਹੜੀ ਗੱਲ ਹੈ ਜਿਹੜੀ ਸੱਚੀ। ਔਰ ਤੁਹਾਨੂੰ ਐ ਲੱਗੂਗਾ ਕਿ ਆਪਾਂ ਸ਼ਾਇਦ ਇੱਥੇ ਇੱਕ ਸੰਦਾਂ ਦਾ ਸ਼ੋਰੂਮ ਉਹਨੇ ਖੋਲ੍ਹਿਆ, ਇਹਨਾਂ ਨੇ ਖੋਲ੍ਹਿਆ ਤੇ ਅੱਜ ਉਹਦਾ ਇਹ ਦੂਜੀ ਬ੍ਰਾਂਚ ਆ ਇੱਥੇ ਬਟਾਲੇ ਦੇ ਵਿੱਚ, ਤੇ ਉਹਨੂੰ ਸਿਰਫ ਅਸੀਂ ਸੰਦਾਂ ਕਰਕੇ ਇੱਕ ਇੱਥੇ ਉਦਘਾਟਨ ਵੇਖਣ ਵਾਸਤੇ ਆਏ ਹਾਂ। ਨਹੀਂ, ਮੈਂ ਤੁਹਾਨੂੰ ਦੱਸ ਦਿਆਂ ਕਿਉਂਕਿ ਜਿੰਨੇ ਵੀ ਤੁਸੀਂ ਇੱਥੇ ਆਏ ਜੇ ਨਾ, ਸਾਰੇ ਆਪਣੇ ਆਪਣੇ ਪਲੇਟਫਾਰਮਾਂ ਤੇ ਬਹੁਤ ਸੋਹਣਾ ਕੰਮ ਕਰਨ ਵਾਲੇ ਆ। ਇਕੱਲੇ ਇਕੱਲੇ ਦਾ ਮੈਂ ਨਾਂ ਫਿਰ ਨਹੀਂ ਲੈ ਰਿਹਾ, ਤੁਹਾਡੀ ਇੱਥੇ ਮੌਜੂਦਗੀ ਇਸ ਚੀਜ਼ ਦਾ ਬੜਾ ਵੱਡਾ ਸਬੂਤ ਆ।
ਦੇਖੋ, ਸ਼ਕਤੀਮਾਨ ਇੱਕ ਐਸੀ ਸੰਸਥਾ ਆ, ਉਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ, ਜਿਹੜੇ ਪਚਾਸੀ ਮੁਲਕਾਂ ਦੇ ਵਿੱਚ, ਇੱਕ ਮੇਰਾ ਮਿੱਤਰ ਸਾਊਥ ਅਫਰੀਕਾ ਦੇ ਵਿੱਚ ਸਾਈਕਲਿੰਗ ਕਰ ਰਿਹਾ, ਘੁੱਦਾ ਸਿੰਘ ਅੰਮ੍ਰਿਤਪਾਲ, ਉਹਦੇ ਨਾਂ ਤੇ ਤੁਸੀਂ ਦੇਖ ਰਹੇ ਹੋਵੋਗੇ, ਜਦੋਂ ਉੱਥੇ ਵੀ ਸਾਰੇ ਸ਼ਕਤੀਮਾਨ ਦੇ ਸੰਦ ਆ। ਇੱਕ ਬੰਨੇ ਐਡੀ ਤਕੜੀ ਸੰਸਥਾ ਤੇ ਦੂਜੇ ਪਾਸੇ ਸਾਡੇ ਕਾਹਲੋਂ ਸਾਹਿਬ, ਇਹ ਵੀ ਕੋਈ ਸੰਸਥਾ ਤੋਂ ਘੱਟ ਨਹੀਂ। ਇਹ ਜਿਹੜਾ ਦੋ ਚੀਜ਼ਾਂ ਦਾ ਸੁਮੇਲ ਹੋਇਆ ਵਾ, ਇਹ ਸਿਰਫ ਜਿਹੜਾ ਤੁਸੀਂ ਨਾਂ ਪੜ੍ਹਦੇ ਜੇ ਨਾ M T S S, ਆਮ ਤੌਰ ਤੇ ਬਹੁਤਿਆਂ ਨੂੰ ਪੜ੍ਹਨਾ ਔਖਾ ਲੱਗਦਾ ਆ, mechanically technologically sugar cane solutions. ਸਿੱਧਾ ਚਲੋ ਪੰਜਾਬੀ 'ਚ ਕਹਿ ਲੈਣਾ ਵੀ ਗੰਨੇ ਦਾ ਹਰ ਇੱਕ ਹੱਲ ਮਸ਼ੀਨੀ ਤੌਰ ਤੇ ਤੇ ਤਕਨੀਕੀ ਤੌਰ ਤੇ। ਇਹ ਕਹਾਣੀ ਦਾ ਪਹਿਲਾ ਪੜਾਅ ਆ। ਤੁਸੀਂ ਹੁਣ ਹੈਰਾਨ ਹੋਣਾ ਵਾ, ਇਹ ਮਸ਼ੀਨਾਂ ਹੀ ਨਹੀਂ ਆਪਾਂ ਵੇਖਣ ਆਏ। ਔਰ ਇਹ ਤਕਰੀਬਨ ਤਕਰੀਬਨ ਅੱਠ ਦਸ ਸਾਲ ਤੋਂ ਅਸੀਂ ਕਾਹਲੋਂ ਸਾਹਿਬ ਤੋਂ ਉਮੀਦ ਕਰ ਰਹੇ ਹਾਂ ਵੀ ਜਿਹੜਾ ਬੋਲੇ ਤੇ ਉਹ ਕੁੰਡਾ ਖੋਲੇ। ਇਹ ਪੰਜਾਬ ਦਾ ਇਤਿਹਾਸ ਆ, ਇਹ ਤੁਹਾਨੂੰ ਹੀ ਕਰਨਾ ਪੈਣਾ। ਬੜਿਆਂ ਨੂੰ ਇਹਨਾਂ ਨੇ ਥਾਪੀ ਦਿੱਤੀ ਵੀ ਆਓ ਮੈਦਾਨ 'ਚ, ਨਹੀਂ ਮੈਂ ਕਿਹਾ ਇਹ ਗੱਲ ਤੁਹਾਨੂੰ ਹੀ ਕਰਨੀ ਪੈਣੀ ਆ। ਔਰ ਖੁਦ ਨੂੰ ਕਹਿ ਰਹੇ ਆ ਵੀ ਮੈਨੂੰ ਉੱਤੋਂ ਸਟੈਂਡਰਡ ਡਾਊਨ ਕਰਕੇ ਤੇ ਡੀਲਰ ਬਣਨਾ ਪਿਆ ਆ। ਪਰ ਇਹਦੇ ਜਿਹੜੇ ਤੁਹਾਨੂੰ ਨਤੀਜੇ ਆ ਨਾ, ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਮਿਲ ਜਾਣਗੇ, ਕਿਉਂਕਿ ਇਹ ਤੁਹਾਨੂੰ ਅਜੇ ਸਿਰਫ ਸਮੁੰਦਰ 'ਚੋਂ ਕੁਝ ਬੂੰਦਾਂ ਦੇ ਦਰਸ਼ਨ ਕਰਵਾ ਰਹੇ ਆ ਕਾਹਲੋਂ ਸਾਹਿਬ, ਜਿੰਨੀ ਉਹਨਾਂ ਦੀ ਕਾਬਲੀਅਤ ਆ। ਗੱਲ ਸਿਰਫ ਇਹ ਨਹੀਂ ਵੀ ਗੰਨਾ ਜਿਹੜਾ ਆਪਾਂ ਲੇਬਰ ਮੁਕਤ ਕਰ ਲੈਣਾ, ਜਿੱਦਾਂ ਆਪਾਂ ਝੋਨੇ ਨੂੰ ਵੀ ਲੇਬਰ ਮੁਕਤ ਕਰ ਲਿਆ ਸੀਗਾ, ਆਪਾਂ ਤਕਰੀਬਨ ਆਪਣੀ ਕਣਕ ਜਿਹੜੀ ਆ ਗੁਰਦਾਸਪੁਰੀਆਂ ਨੇ, ਸਾਡੇ ਗਰੁੱਪ ਦੇ ਬੰਦਿਆਂ ਨੇ, ਭਾਵੇਂ ਸਾਰੇ ਪੰਜਾਬ 'ਚ ਬੈਠੇ ਆ, ਵਾਹੀ ਮੁਕਤ ਕਰ ਲਈ। ਔਰ ਤੁਹਾਡੇ ਜ਼ਿਲ੍ਹੇ ਦੇ ਵਿੱਚ ਪਹਿਲੀ ਵਾਰੀ ਤਿੰਨ ਪਿੰਡਾਂ ਦੇ ਵਿੱਚ, ਕੁਲਵਿੰਦਰ ਦੇ ਪਿੰਡ 'ਚ ਆ, ਬਿਧੀਪੁਰ ਤੋਂ ਸਾਡਾ ਕਰਮਜੀਤ ਬੈਠਾ ਆ ਧਾਲੀਵਾਲ, ਤੇ ਤੀਸਰਾ ਪਿੰਡ ਮਸਾਣੀਆਂ ਵਾ, ਜਿਹੜੀ ਅਸੀਂ ਕੰਬਾਈਨ ਦੇ ਨਾਲ ਕਟਾਈ ਕਰਦੇ ਆ ਕਣਕ ਨਾਲ ਕੇਰੀ ਆ, ਉਹ ਸਭ ਤੋਂ ਵਧੀਆ ਕਣਕ ਰਹੀ ਆ। ਤੇ ਨਾਲ ਹੀ ਬਾਸਮਤੀ ਦੀ ਕਟਾਈ ਹੋ ਗਈ ਤੇ ਨਾਲ ਹੀ ਕਣਕ ਬੀਜੀ ਗਈ ਤੇ ਉੱਤੇ ਮਲਚਿੰਗ ਹੋ ਗਈ, ਉਹ ਵੀ ਕਣਕ ਬਰਾਬਰ ਨਿਕਲੀ ਆ। ਤੇ ਫਿਰ ਕਾਹਦਾ ਫਸਾਦ ਤੇ ਕਾਹਦੀ ਲਾਲਾ ਲਾਲਾ। ਉਸ ਸਿਲਸਿਲੇ ਦੇ ਵਿੱਚ ਇਹ ਜਿਹੜੇ ਉਪਰਾਲੇ ਆ, ਅਸਲ ਦੇ ਵਿੱਚ ਸਾਡੀ ਹੁਣ ਨਿਗਾਹ ਲੱਗੀ ਹੋਈ ਆ, ਸਾਰੇ ਪੰਜਾਬ ਨੂੰ ਛੱਡ ਦਈਏ ਤੇ ਗੁਰਦਾਸਪੁਰ ਕੋਲ ਅਜੇ ਵੀ ਬੜੀਆਂ ਐਡਵਾਂਟੇਜ ਨੇ।
ਓਏ ਉਧਰ ਅੱਗੇ ਕਰਦੇ, ਥੋੜੇ ਅੱਗੇ ਕਰਦੇ।
ਇਹ ਜਿਹੜਾ ਝੋਨਾ ਨਾ, ਝੋਨਾ ਲਫ਼ਜ਼ ਮੈਂ ਇਸਤੇਮਾਲ ਕਰ ਰਿਹਾ, ਇਹ ਐਡੀ ਵੱਡੀ ਡੂੰਘੀ ਦਲਦਲ ਆ, ਇਹਦੇ ਵਿੱਚੋਂ ਮੱਝ ਨੂੰ ਛੱਪੜ ਚੋਂ ਕੱਢਣਾ ਤੇ ਜੱਟ ਨੂੰ ਝੋਨੇ ਚੋਂ ਕੱਢਣਾ ਇੰਨਾ ਮੁਸ਼ਕਲ ਹੋ ਗਿਆ ਵਾ। ਅਸੀਂ ਵੀ ਇਹਦੇ ਵਿੱਚ ਹੀ ਸੀਗੇ ਪੱਚੀ ਸਾਲ ਪਹਿਲਾਂ, ਪੰਦਰਾਂ ਸਾਲ ਲੱਗੇ ਇਸ ਗੱਲ ਨੂੰ ਸਮਝਦਿਆਂ। ਜਿੱਦਾਂ ਮੈਂ ਤੁਹਾਨੂੰ ਹੁਣੇ ਜ਼ਿਕਰ ਕੀਤਾ ਨਾ ਵੀ ਡਾਕਟਰ ਪਰਮਵੀਰ ਨਾਲ ਅਸੀਂ ਹੈਦਰਾਬਾਦ ਗਏ ਸੀ, ਉੱਨੀ ਸੌ ਨੜਿਨਵੇਂ ਦੀ ਗੱਲ, ਛੱਬੀ ਸਾਲ ਹੋ ਗਏ। ਉੱਥੇ ਇੱਕ ਕ੍ਰਾਂਤੀ ਦੀ ਸ਼ੁਰੂਆਤ ਹੋਈ ਸੀ ਉਹਨਾਂ ਦਿਨਾਂ 'ਚ। ਜਦੋਂ ਉਸ ਚੀਜ਼ ਨੂੰ ਅਸੀਂ ਫੋਲੋ ਅਪ ਕਰਦੇ ਹਾਂ, ਉਹ ਲੋਕ ਸਾਡੇ ਤੋਂ ਪੱਚੀ ਸਾਲ ਅੱਗੇ ਚੱਲ ਗਏ ਆ, ਸਾਡੇ ਕੋਲ ਸਿੱਖ ਗਏ। ਅਸੀਂ ਪੱਚੀ ਸਾਲ ਝੋਨੇ ਦੇ ਵਿੱਚ ਵੜ ਗਏ।
ਗੁਰਦਾਸਪੁਰੀਆਂ ਦਾ ਕੰਮ ਨਹੀਂਗਾ ਝੋਨੇ 'ਚ। ਸਾਡੀ ਤਿੰਨ ਹੀ ਫਸਲਾਂ ਸੀਗੀਆਂ, ਬਾਸਮਤੀ, ਗੰਨਾ ਤੇ ਆ ਹਾਰਟੀਕਲਚਰਿੰਗ। ਉਹਦੇ ਵਿੱਚ ਭਾਵੇਂ ਤੁਸੀਂ ਫਰੂਟ ਵਾਲੇ ਲਾ ਲਓ, ਸਬਜ਼ੀ ਵਾਲੇ ਲਾ ਲਓ। ਸਾਡੇ ਚੀਮਾ ਸਾਹਿਬ ਬੈਠੇ ਹੋਏ ਲੀਚੀ ਵਾਲੇ। ਲੀਚੀ ਗੁਰਦਾਸਪੁਰ ਤੋਂ ਅੰਮ੍ਰਿਤਸਰ ਦੇ ਏਅਰਪੋਰਟ ਰਾਹੀਂ ਯੂਕੇ ਜਾਣੀ ਸ਼ੁਰੂ ਹੋ ਗਈ। ਸਾਡੀਆਂ ਜਿਹੜੀਆਂ ਨਜ਼ਰਾਂ ਆ, ਜਦੋਂ ਕਿਤੇ ਅਗਲੀ ਮੁਲਾਕਾਤ ਹੋਏਗੀ ਮੈਂ ਕਾਹਲੋਂ ਸਾਹਿਬ ਨੂੰ ਬੇਨਤੀ ਕਰੂੰਗਾ, ਇਹ ਤੁਹਾਨੂੰ ਦੱਸਣਗੇ ਵੀ ਇਹ ਜਿਹੜਾ ਗੰਨਾ ਆ ਜਾਂ ਚੌਲ ਨੇ ਜਾਂ ਮੱਕੀ ਆ, ਇਹ ਕੋਈ ਇਕੱਲਾ ਖਾਦ ਪਦਾਰਥ ਨਹੀਂ ਰਹਿ ਗਿਆ। ਇਹ ਇਹਦੇ ਵਾਸਤੇ ਕਿੱਡੀ ਵੱਡੀ ਇੰਡਸਟਰੀ ਖੜੀ ਹੋ ਗਈ ਆ। ਇਹਦੇ ਤੋਂ ਫਿਊਲ ਬਣਨਾ ਵਾ ਐਥਾਨੋਲ। ਔਰ ਤੁਹਾਡੀ ਸ਼ੂਗਰ ਮਿਲ ਜਿਹੜੀ ਆ, ਜਿਹੜੇ ਬੜੇ ਵੱਡੇ ਇਹਨਾਂ ਦੇ ਯਤਨਾਂ ਦੇ ਨਾਲ ਉਹਨੂੰ ਅਪਗ੍ਰੇਡ ਕੀਤਾ ਗਿਆ, ਉਹਦੇ ਵਿੱਚ ਸੌ ਕੇ ਐਲ ਡੀ ਦਾ ਪਲਾਂਟ ਜਿਹੜਾ ਐਥਾਨੋਲ ਦਾ ਆਲਰੇਡੀ ਲੱਗ ਚੁੱਕਾ। ਔਰ ਮਜ਼ੇ ਦੀ ਗੱਲ ਹੋ ਰਿਹਾ, ਉਸ ਸ਼ੂਗਰ ਮਿਲ ਦੀ ਕੰਧ ਦੇ ਨਾਲ ਹੀ ਸੀ ਬੀ ਜੀ ਦਾ ਪਲਾਂਟ ਵੀ ਲੱਗ ਗਿਆ। ਔਰ ਕਿੰਨੇ ਸਾਡੇ ਕਿਸਾਨ ਵੀਰ ਆ ਪੂਰੇ ਪੰਜਾਬ ਤੋਂ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ, ਉਹ ਲਗਾਤਾਰ ਉਸ ਕੰਫਰਟ ਜ਼ੋਨ ਦੇ ਵਿੱਚ ਵੜੇ ਹੋਏ ਆ। ਝੋਨੇ ਦੇ ਵਿੱਚ ਜਿੰਨਾ ਮਰਜ਼ੀ ਸਮਝਾ ਲਓ, ਅੱਗੋਂ ਅੱਖਾਂ ਕੱਢਦੇ ਆ ਔਰ ਭਿਖਾਰੀਆਂ ਕੋ ਐਮਐਸਪੀ ਮੰਗਦੇ ਫਿਰਨ ਡਏ। ਅਸੀਂ ਦਿੱਲੀ ਅੰਦੋਲਨ ਦੀ ਡੇਢ ਸਾਲ ਦੀ ਕੀਤੀ ਕਰਾਈ ਪ੍ਰਮਾਤਮਾ ਦੀ ਸਪਿਰਿਟ ਦਾ ਬੇੜਾ ਗਰਕ ਕਰ ਲਿਆ ਵਾ। ਉਹਦੇ ਤੋਂ ਬਾਅਦ ਜਿਹੜੇ ਦੋ ਧਰਨੇ ਲਾਏ ਆ, ਉਹਦੇ ਵਿੱਚ ਜੋ ਸਾਡਾ ਹਾਲ ਹੋ ਗਿਆ ਵਾ ਤੇ ਸਾਡੀ ਸਮੂਹਕ ਏਕਤਾ ਦਾ ਤੇ ਸਾਡੀ ਸਮਝ ਤੇ ਜਿਹੜਾ ਸਵਾਲੀਆ ਨਿਸ਼ਾਨ ਲੱਗ ਗਿਆ ਵਾ, ਉਹਦੇ ਨੁਕਸਾਨ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਔਰ ਐਸੇ ਵੀ ਸੂਰਮੇ ਹੈਗੇ ਆ ਵੀ ਗੁਰਦਾਸਪੁਰ ਦੇ ਵਿੱਚ ਪੰਜ ਜੂਨ ਫਿਕਸ ਕੀਤੀ ਆ, ਅਸੀਂ ਉੱਥੇ ਮੁੱਖ ਮੰਤਰੀ ਨਾਲ ਸਿੰਗ ਅੜਾਉਣ ਡਏ ਆ ਵੀ ਭਾਈ ਤੂੰ ਪੰਜੀ ਜੂਨ ਤੋਂ ਕਰਨਾ ਸੀ ਇਹਨੂੰ, ਤੂੰ ਪੰਜ ਜੂਨ ਨੂੰ ਕਿਉਂ ਕਰਤੀ ਆ? ਤੇ ਸਾਡੇ ਸੂਰਮਿਆਂ ਨੇ ਪਨੀਰੀ ਵੀ ਬੀਜਤੀ। ਉਹ ਰੱਬ ਦਾ ਵਾਸਤਾ, ਕਾਹਲੋਂ ਸਾਹਿਬ ਨੇ ਤੁਹਾਨੂੰ ਬੋਤਲਾਂ ਵਿਖਾ ਕੇ ਗੱਲਾਂ ਕੀਤੀਆਂ। ਅਜੇ ਵੀ ਪਾਣੀ ਦੇ ਲਿਹਾਜ਼ ਨਾਲ ਗੁਰਦਾਸਪੁਰੀਏ ਜੇ ਅੱਜ ਵੀ ਬੰਦੇ ਦੇ ਪੁੱਤ ਬਣ ਜਾਣ ਤੇ ਪਾਣੀ ਵੇਚ ਕੇ ਰੋਟੀ ਖਾਵਾਂਗੇ ਟੌਪ ਦੀ, ਜੇ ਸਾਡੇ ਸਮੂਹਕ ਏਕਤਾ ਹੋਊਗੀ। ਅਸੀਂ ਕਿਸੇ ਸਰਕਾਰ ਨੂੰ ਕੀ ਕਹਿਣਾ ਤੇ ਉਹਦੇ ਕੋਲ ਕੀ ਲੈਣਾ। ਔਰ ਦੇਖੋ ਪੰਜਾਬ ਦਾ ਇਤਿਹਾਸ ਚੁੱਕੋ, ਇੱਥੇ ਚਮਤਕਾਰ ਕਰਦੇ ਰਹੇ ਆ ਦੋ ਚੀਜ਼ਾਂ, ਜਾਂ ਤੇ ਸੰਸਥਾਵਾਂ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਨਕਲਾਬ ਲਿਆਂਦਾ। ਹੁਣ ਲੋਕ ਜਣਾ ਖਣਾ ਯੂਟਿਊਬਰ ਦੋ ਸੌ ਰੁਪਏ ਦਾ ਮਾਈਕ ਲੈ ਕੇ ਉਹਨੂੰ ਗਾਲਾਂ ਕੱਢਣ ਤੁਰ ਪੈਂਦਾ, ਜਾਂ ਹੁੰਦੀਆਂ ਜੋੜੀਆਂ। ਹੁਣ ਤੁਹਾਨੂੰ ਚੰਗਾ ਲੱਗੇ ਨਾ ਲੱਗੇ, ਇਸ ਵੇਲੇ ਵੀ ਸਾਡੇ ਮੁਲਕ ਤੇ ਜੋੜੀ ਰਹੀ ਆ ਰਾਜ ਕਰਨ, ਸਾਰਿਆਂ ਨੂੰ ਪਤਾ। ਹੁਣ ਸਾਡੇ ਕੋਲ ਇੱਕ ਬੰਨੇ ਤੇ ਵੇਖੋ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ, ਜਦ ਤੱਕ ਇਹਨਾਂ ਦੀ ਪ੍ਰਮੋਸ਼ਨ ਨਹੀਂ ਹੋ ਜਾਂਦੀ, ਕਿੰਨੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ 'ਚ ਜ਼ਿਲ੍ਹੇ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਔਰ ਪੂਰਾ ਠੋਕ ਵਜਾ ਕੇ ਆਪਣੀ ਡਿਊਟੀ ਕਰ ਰਹੇ ਆ। ਔਰ ਦੂਜੇ ਬੰਨੇ ਸਾਡੇ ਕਾਹਲੋਂ ਸਾਹਿਬ, ਜੇ ਇਹਨਾਂ ਦੇ ਕੰਬੀਨੇਸ਼ਨ ਦੇ ਵਿੱਚੋਂ ਕੋਈ ਚੰਗੀ ਚੀਜ਼ ਨਾ ਨਾ ਆਪਾਂ ਕੱਢ ਸਕੇ, ਮੈਂ ਤੇ ਇੱਥੋਂ ਤੱਕ ਵੀ ਕਹਿਣਾ ਪ੍ਰਮੋਸ਼ਨ ਹੋ ਕੇ ਡਾਕਟਰ ਸਾਹਿਬ ਨੇ ਡਾਇਰੈਕਟਰ ਬਣਨਾ ਆ, ਫੇਰ ਕੰਬੀਨੇਸ਼ਨ ਹੋਰ ਵਧੀਆ ਬਣ ਜਾਊਗਾ। ਪਰ ਇਹ ਚੀਜ਼ ਓਨਾ ਚਿਰ ਤੱਕ ਨਹੀਂ ਸਫਲ ਹੋਣੀ ਜਦ ਤੱਕ ਅਸੀਂ ਨਾ ਇਹਨਾਂ ਦੇ ਨਾਲ ਤੁਰੇ। ਇਹਨੂੰ ਮੈਂ ਬਿਲਕੁਲ ਕੰਮ ਦਾ ਲੋਹਾ ਕਹਿੰਦਾ, ਤੁਹਾਨੂੰ ਡਾਕਟਰ ਸਾਹਿਬ ਹੁਣੇ ਵੀ ਇਹੋ ਗੱਲ ਕਹਿੰਦੇ ਹੁੰਦੇ ਸੀ, ਪੰਜਾਬ ਨੂੰ ਹੁਣ ਤੱਕ ਬੇਲੋੜੇ ਲੋਹੇ ਨੇ ਸਾਡਾ ਸਤਿਆਨਾਸ਼ ਮਾਰ ਦਿੱਤਾ ਸਿਰਫ ਕਣਕ ਝੋਨੇ ਦੇ ਸਰਕਲ 'ਚ। ਇੱਕ ਝੋਨੇ ਦੇ ਦੁਆਲੇ ਇੰਨੀ ਜ਼ਿਆਦਾ ਵੱਡੀ ਲੋਹੇ ਦੀ, ਖਾਦ ਦੀ, ਸਬਸਿਡੀਆਂ ਦੀ, ਦਵਾਈਆਂ ਦੀ, ਸੰਦਾਂ ਦੀ ਖੇਡ ਘੁੰਮਦੀ ਆ। ਕੋਈ ਕਾਰਬਨ ਕ੍ਰੈਡਿਟ, ਕੋਈ ਸੀ ਐਸ ਆਰ ਫੰਡ, ਸਭ ਵੜ ਕੇ ਜਾ ਕੇ ਕਿਤੇ ਪਤਾ ਨਹੀਂ ਕਿਹੜੀ ਗੁਫਾ ਦੇ ਵਿੱਚ। ਅਸੀਂ ਕਲੇਮ ਹੀ ਨਹੀਂ ਕਰ ਸਕਦੇ, ਨਾ ਸਾਨੂੰ ਉਧਰਲੇ ਪਾਸੇ ਜਾਣ ਦਿੱਤਾ ਜਾ ਰਿਹਾ। ਉਹ ਤੋਂ ਵੀ ਵੱਡੀ ਸਾਡੀ ਦੁਬਿਧਾ ਆ ਵੀ ਅਸੀਂ ਆਪਣੇ ਸਾਥੀਆਂ ਨੂੰ ਸਮਝਾ ਹੀ ਨਹੀਂ ਸਕੇ ਜਿਹੜੇ ਅਸੀਂ ਪਿਛਲੇ ਪੱਚੀ ਸਾਲਾਂ ਦੇ ਵਿੱਚ ਅੰਦਰ ਵੜ ਕੇ ਜਿਹੜੀਆਂ ਗੱਲਾਂ ਸਿੱਖੀਆਂ। ਇਹ ਗਰੁੱਪ ਨਾ ਖੜਾ ਹੋਇਆ ਹੁੰਦਾ ਦੋ ਹਜ਼ਾਰ ਚੌਦਾਂ ਦੇ ਵਿੱਚ, ਬੇਸਿਕਲੀ ਗੁਰਦਾਸਪੁਰੀਆਂ ਨੇ ਖੜਾ ਕੀਤਾ ਆ, ਹੁਣ ਸਾਰੇ ਉੱਤਰੀ ਭਾਰਤ ਚੋਂ ਇਹਦੇ ਵਿੱਚ ਮੈਂਬਰ ਹੈਗੇ ਆ। ਔਰ ਸ਼ਰਤਾਂ ਬੜੀਆਂ ਸਾਡੀਆਂ ਸਖਤ ਨੇ, ਕੋਈ ਮਾੜੀ ਸੋਚ ਵਾਲਾ, ਮਾੜੀ ਨੀਤ ਵਾਲਾ ਬੰਦਾ ਇਹਦਾ ਮੈਂਬਰ ਨਹੀਂ ਬਣ ਸਕਦਾ। ਲੋਕੀ ਸਾਢੇ ਬਾਰਾਂ ਸੌ ਤੇ ਲੈ ਗਏ ਆ ਗਰੁੱਪ ਨੂੰ, ਅਸੀਂ ਸਾਢੇ ਚਾਰ ਸੌ ਤੋਂ ਸਾਢੇ ਤਿੰਨ ਸੌ ਤੇ ਆਏ ਤੇ ਸਾਢੇ ਤਿੰਨ ਸੌ ਤੋਂ ਹੁਣ ਅਸੀਂ ਢਾਈ ਸੌ ਤੇ। ਰਿਫਾਈਨ ਬੰਦੇ ਚਾਹੀਦੇ ਆ, ਸਰੀਰ ਨਹੀਂ ਚਾਹੀਦੇ ਪੰਜਾਬ ਨੂੰ, ਸੀਸ ਚਾਹੀਦੇ ਆ, ਸਿਰ ਵਰਤਣ ਵਾਲੇ ਬੰਦੇ ਚਾਹੀਦੇ ਆ। ਤੇ ਉਸ ਸਿਲਸਿਲੇ ਦੇ ਵਿੱਚ ਮੈਂ ਹੁਣ ਆਪਣੀ ਗੱਲ ਨੂੰ ਵਿਰਾਮ ਦੇਵਾਂ। ਇਹ ਜਿਹੜਾ ਕਾਹਲੋਂ ਸਾਹਿਬ ਦਾ ਇਹ ਉਪਰਾਲਾ, ਅਸੀਂ ਗਏ ਭੈਣੀ ਮੀਆਂ ਖਾਂ, ਮੈਂ ਕਿਹਾ ਡਾਕਟਰ ਸਾਹਿਬ ਤੁਹਾਡੇ ਪਰਿਵਾਰ ਨੇ ਕੀ ਬੇਟ ਵਾਲਿਆਂ ਵਾਸਤੇ ਹੀ ਸਾਰੀ ਜ਼ਿੰਦਗੀ ਸਮਰਪਿਤ ਕੀਤੀ ਹੋਈ ਆ, ਤੁਹਾਡਾ ਲਾਗਾ ਦਾਗਾ ਪਿੱਛਾ ਸਾਡੇ ਨਾਲ ਵੀ ਲੱਗਦਾ ਭਾਗੋਵਾਲ ਨਾਲ, ਪਿੱਛੋਂ ਵੀ ਲਹਿੰਦੇ ਪਾਕਿਸਤਾਨ ਚੋਂ ਵੀ ਇਕੱਠੇ ਆ, ਤੇ ਇੱਥੇ ਬੈਠਿਆਂ ਗੱਲ ਨਹੀਂ ਬਣਨੀ। ਜਿਹੜੇ ਬਾਕੀ ਆ ਪੂਰਾ ਐਟਲੀਸਟ ਜ਼ਿਲ੍ਹੇ ਨੂੰ ਤਾਂ ਕਵਰ ਕਰੋ। ਚਲੋ ਇਹਨਾਂ ਨੇ ਸਾਡੀ ਬੇਨਤੀ ਮੰਨੀ ਆ। ਇੱਥੇ ਤੁਹਾਨੂੰ ਹੋਰ ਜਿਹੜਾ ਤੀਹ ਪੈਂਤੀ ਕਿਲੋਮੀਟਰ ਦਾ ਏਰੀਆ ਆ, ਸਾਨੂੰ ਸਭ ਨੂੰ ਪਤਾ ਕਿ ਗੰਨਾ ਸਾਡੇ ਖੂਨ 'ਚ ਆ, ਪਰ ਗੰਨਾ ਲਾਉਣ ਦਾ ਉਹ ਲੇਬਰ ਦੇ ਵਿੱਚ ਜਿਹੜੇ ਸਮੱਸਿਆਵਾਂ ਸੀ ਉਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਇੱਥੇ ਆ ਗਿਆ। ਔਰ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਮੈਨੂੰ ਖੂਬਸੂਰਤੀ ਲੱਗਦੀ ਆ ਉਹ ਇਹ ਆ ਕਿ ਇਹਨਾਂ ਦਾ ਇੱਕ ਸ਼ਾਗਿਰਦ ਸਾਡੇ ਗਰੁੱਪ ਦਾ ਮੈਂਬਰ ਆ, ਹੈ ਮੁੰਡਾ ਮਲੇਰਕੋਟਲੇ ਦਾ। ਪਰਸੋਂ ਮੈਨੂੰ ਫੋਨ ਆਉਣ ਡਿਆ ਸੀ, ਆਂਦਾ ਭਾਜੀ ਡਾਕਟਰ ਕਾਹਲੋਂ ਦੀ ਪਰਛਾਵੇਂ ਥੱਲੇ ਰਹਿ ਕੇ ਆਂਦਾ ਮਰ ਚੱਲੇ ਹਾਂ ਪਹਿਲਾਂ ਹੀ, ਐਵੇਂ ਡਿੱਗਰ ਕੱਢ ਕੇ ਗੰਨਾ ਲਾਉਣਾ ਨਾ ਗੱਲ ਨਾ ਬਾਤ। ਉਹ ਮੁੰਡੇ ਨੇ ਦੋ ਸੀਜ਼ਨਾਂ ਦੇ ਵਿੱਚ ਸਾਢੇ ਤਿੰਨ ਲੱਖ ਰੁਪਈਏ ਦੀ ਗੋਭੀ ਵੇਚ ਲਈ। ਇੰਟਰ ਕ੍ਰੋਪਿੰਗ ਇਸ ਮਾਡਲ ਦੇ ਵਿੱਚ ਸੰਭਵ ਹੈ ਸਰ, ਜੋ ਮਰਜ਼ੀ ਲਾ ਲਓ, ਟੋਟਲੀ ਮਕੈਨੀਕਲ ਆ, ਬੰਦਾ ਚੜ ਗਿਆ ਮਸ਼ੀਨ ਤੇ ਤੇ ਵਲੇਟ ਕੇ ਹੀ ਉਤਰੂਗਾ। ਇਦਾਂ ਦੇ ਸਾਨੂੰ ਚਾਹੀਦੇ ਮਕੈਨੀਕਲ ਤੇ ਤਕਨੀਕੀ ਸੋਲੂਸ਼ਨ। ਪਰ ਇਹ ਤੋਂ ਅੱਗੇ ਆਪਾਂ ਜਾਣਾ ਵਾ ਇੰਡਸਟਰੀ, ਉਸ ਇੰਡਸਟਰੀ ਨੂੰ ਫੀਡ ਕਰਨ ਵਾਸਤੇ ਵੀ ਸਾਨੂੰ ਇਦਾਂ ਦੀ ਮਸ਼ੀਨਰੀ ਚਾਹੀਦੀ ਸੀ ਜਿਹੜੀ ਇਹਨਾਂ ਨੇ ਸ਼ੁਰੂਆਤ ਕਰਤੀ ਆ। ਔਰ ਮੈਨੂੰ ਪਤਾ ਵੀ ਠੀਕ ਆ ਵੱਡੇ ਘਾਗਾਂ ਨੇ ਪਲਾਂਟ ਲਾਤੇ ਆ, ਜੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਵੀ ਕੋਈ ਇਦਾਂ ਦੀ ਪਹਿਲ ਹੋਊਗੀ, ਉਹਦੇ ਵਿੱਚ ਵੀ ਡਾਕਟਰ ਕਾਹਲੋਂ ਦਾ ਤੇ ਡਾਕਟਰ ਅਮਰੀਕ ਸਿੰਘ ਦਾ ਵੱਡਾ ਰੋਲ ਹੋਊਗਾ। ਤੇ ਅਸੀਂ ਤੇ ਇਹਨਾਂ ਦੇ ਪਿੱਛੇ ਚੱਲਣ ਵਾਲੇ ਆ। ਇਹ ਜੋ ਗੱਲ ਕਰਨੀ ਦਲੀਲ ਦੇ ਨਾਲ, ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਕੋਈ ਵਡਿਆਈ ਨਹੀਂ ਆ। ਇਹ ਸਾਰੀ ਗਰੁੱਪ ਦੀ ਮਿਹਰਬਾਨੀ ਆ, ਸਾਰੇ ਬੰਦਿਆਂ ਦੀ ਚਰਚਾ ਦੇ ਵਿੱਚੋਂ ਉਹ ਬਿੰਦੂਆਂ ਨੂੰ ਕੱਢ ਕੇ ਇੱਕ ਜਿਹੜੀ ਇਹਨਾਂ 'ਚ ਰਹਿ ਕੇ ਗੱਲ ਸਿੱਖੀ, ਉਹ ਸਿੱਖੀ ਆ ਕਿ ਉਪਯੁਕਤ ਸਮੇਂ ਤੇ, ਉਪਯੁਕਤ ਸਟੇਜ ਤੇ, ਉਪਯੁਕਤ ਬੰਦੇ ਨੂੰ ਉਪਯੁਕਤ ਸਵਾਲ ਕਰਨਾ ਸਿੱਖੋ। ਸਾਡੇ ਉੱਤੇ ਬੜਾ ਵੱਡਾ ਪੰਜਾਬੀਆਂ ਦੇ ਉੱਤੇ ਲਾਮਾ ਲੱਗਦਾ ਵੀ ਇਹਨਾਂ ਨੂੰ ਨਾ ਟੇਬਲ ਟਾਕ ਕਰਨੀ ਆਉਂਦੀ ਆ, ਨਾ ਇਹਨਾਂ ਨੂੰ ਪ੍ਰੈਜੈਂਟੇਸ਼ਨ ਕਰਨੀ ਆਉਂਦੀ ਆ, ਨਾ ਇਹਨਾਂ ਨੂੰ ਨੈਗੋਸ਼ੀਏਸ਼ਨ ਕਰਨੀ ਆਉਂਦੀ ਆ, ਤੇ ਡਾਕੂਮੈਂਟੇਸ਼ਨ ਤੇ ਬਿਲਕੁਲ ਹੀ ਜ਼ੀਰੋ ਆ। ਬਸ ਇੰਨੀਆਂ ਬੇਨਤੀਆਂ ਤੁਹਾਡੇ ਨਾਲ ਆ। ਇਹ ਜਿਹੜਾ ਮਿਸ਼ਨ ਆ, ਇਹਨੂੰ ਆਪਣਾ ਸਮਝ ਕੇ ਆਪਣੇ ਦਿਲ ਦੇ ਨਾਲ ਲਾ ਕੇ ਤੁਰਿਓ। ਝੋਨੇ ਚੋਂ ਆਪਾਂ ਨਿਕਲਣਾ ਵਾ, ਆਪਾਂ ਬਾਸਮਤੀ 'ਚ ਵੜਨਾ ਆ, ਗੰਨੇ 'ਚ ਵੜਨਾ ਆ। ਗੰਨੇ ਤੋਂ ਜੇ ਮੈਂ ਗਿਣਾਉਣ ਲੱਗ ਤੇ ਚੌਦਾਂ ਪ੍ਰੋਡਕਟ ਬਣ ਰਹੇ ਆ ਅਫਰੀਕਾ ਦੇ ਵਿੱਚ ਤੇ ਮੱਕੀ 'ਚ, ਜਿਹੜੀ ਸਰਕਾਰ ਵੀ ਕਹਿ ਰਹੀ ਆ। ਤੇ ਪਲੱਸ ਜਿਹੜੀ ਸਾਡਾ ਸਾਡੇ ਜ਼ਿਲ੍ਹੇ ਦੀ ਖਾਸੀਅਤ ਆ, ਰਾਵੀ ਦਾ ਪਾਣੀ ਜਦ ਤੱਕ ਸਾਡੇ ਕੋਲ ਹੈਗਾ ਤੇ ਆਪਾਂ ਵੜਨਾ ਆ ਹਾਰਟੀਕਲਚਰਿੰਗ 'ਚ। ਜੋ ਕੁਝ ਵੀ ਤੁਹਾਡੇ ਸਾਰਿਆਂ ਵੱਲੋਂ ਅਸੀਂ ਖੇਤੀਬਾੜੀ ਪਾਲਿਸੀ ਕਮੇਟੀ ਕੋਲ ਲਿਖ ਕੇ ਦਿੱਤਾ ਹੋਇਆ ਵਾ, ਜਿਹੜੇ ਜਿਹੜੇ ਐਕਸੀਲੈਂਸ ਸੈਂਟਰ ਚਾਹੀਦੇ ਸੀ, ਉਹ ਸਾਰਾ ਕੁਝ ਉਹਨਾਂ ਨੇ ਮੰਨ ਲਿਆ। ਹੁਣ ਸਰਕਾਰ ਨੂੰ ਕਦੋਂ ਲਾਗੂ ਕਰਦੀ, ਉਹ ਬਾਅਦ ਦੀ ਗੱਲ ਆ। ਤੇ ਸਰਕਾਰ ਦੀ ਗੱਲ ਦੇ ਨਾਲ ਅਖੀਰੀ ਬੇਨਤੀ ਮੈਂ ਕਰਾਂਗਾ, ਸਰਕਾਰ ਕਵੇ ਬੇਸ਼ੱਕ ਵੀ ਇੱਕ ਜੂਨ ਨੂੰ, ਪੰਜ ਜੂਨ ਨੂੰ ਲਾ ਲਿਓ, ਪਰ ਜਿੰਨੇ ਤੁਸੀਂ ਸਿਆਣੇ ਬੰਦੇ ਜੇ ਆਪਣੇ ਦਿਲ ਤੇ ਹੱਥ ਰੱਖ ਕੇ ਕਰਿਓ, ਇੱਕ ਕੁਦਰਤ ਦਾ ਅਸੂਲ ਆ ਵੀ ਕਣਕ ਠੰਡ 'ਚ ਬੀਜੀ ਜਾਂਦੀ ਆ ਤੇ ਗਰਮੀ 'ਚ ਪੱਕਦੀ ਆ।
ਹੈਲੋ।
ਝੋਨਾ ਗਰਮੀ 'ਚ ਬਰਸਾਤ 'ਚ ਬੀਜਿਆ ਜਾਊ, ਠੰਡ 'ਚ ਪੱਕੇ ਤੇ ਫੇਰ ਉਹ ਝੋਨਾ ਬਾਸਮਤੀ ਹੁੰਦਾ ਵਾ।
ਹਾਂਜੀ ਮਹਾਰਾਜ। ਮੈਂ ਬਟਾਲੇ। ਹਾਂਜੀ
ਜਿਹੜੇ ਬੰਦੇ ਨੇ ਇਸ ਨਿਯਮ ਦੀ ਉਲੰਘਣਾ ਕੀਤੀ ਆ, ਉਹ ਫਿਰ ਸ਼ੈਲਰ ਮਾਲਕਾਂ ਨੇ ਜਿਨ੍ਹਾਂ ਨੇ ਸੁਸਾਈਡ ਕੀਤੀ ਸੀ, ਬਾਅਦ 'ਚ ਪਤਾ ਲੱਗਦਾ ਸੀ ਕਿ ਕੁਝ ਬੰਦਿਆਂ ਨੇ ਰਾਉਂਡ ਅਪ ਦੀ ਸਪਰੇਅ ਕਰਕੇ ਝੋਨੇ ਨੂੰ ਪਹਿਲਾਂ ਪਕਾ ਕੇ ਉਹਨਾਂ ਨੂੰ ਦੇਤਾ ਸੀ।
ਆਹੋ ਆਹੋ। ਮੈਂ ਬਾਅਦ 'ਚ ਕਰੀ ਗੱਲ, ਦੱਸਦਾ।
ਫਿਰ ਸਾਡੀ ਸਾਰੀ ਭਾਈਚਾਰੇ ਤੇ ਸਵਾਲ ਖੜਾ ਹੁੰਦਾ, ਪੱਚੀ ਜੂਨ ਤੋਂ ਬਾਅਦ ਲਾਇਆ ਹੋਇਆ ਝੋਨਾ ਜਿਹੜਾ ਕਿ ਪਹਿਲੀ ਜਾਂ ਪੰਜ ਅਕਤੂਬਰ ਤੱਕ ਪੱਕਦਾ ਆ, ਖਰੀਦ ਸ਼ੁਰੂ ਹੁੰਦੀ ਜੇ ਪਹਿਲੀ ਅਕਤੂਬਰ ਤੋਂ, ਉਹਦਾ ਇੱਕ ਬਕਾਇਦਾ ਰਾਤ ਦਿਨ ਦੇ ਟੈਂਪਰੇਚਰ ਦਾ, ਫੋਟੋਸਿੰਥੈਸਿਸ ਪੀਰੀਅਡ ਦਾ, ਠੰਡ ਦਾ, ਗਰਮੀ ਦਾ ਇੱਕ ਸਮਤੋਲ ਆ ਜਿਹੜਾ ਉਸ ਫਸਲ ਨੂੰ ਫਸਲ ਦੇ ਲਾਇਕ ਬਣਾਉਂਦਾ ਵਾ। ਇਹ ਗੱਲਾਂ ਧਿਆਨ 'ਚ ਰੱਖ ਕੇ ਜੋ ਮਰਜ਼ੀ ਕਹਿੰਦੀ ਰਵੇ ਸਰਕਾਰ, ਦੋ ਫਸਲਾਂ ਵਾਲੇ ਬੰਦੇ ਠੋਕ ਕੇ ਲਾਓ ਬਾਸਮਤੀ। ਇਹ ਮੈਂ ਤੁਹਾਨੂੰ ਇੰਨੀ ਗੱਲ ਕਹਿ ਦਿੰਦਾ, ਭਾਵੇਂ ਬਾਸਮਤੀ ਲਾ ਲਓ ਤੇ ਝੋਨਾ ਲਾ ਲਓ, ਰੇਟ ਦੀ ਕਿਸੇ ਦੀ ਗਰੰਟੀ ਨਹੀਂ ਜੇ। ਤੇ ਫਿਰ ਕਿਉਂ ਨਾ ਆਪਣੀ ਜ਼ਿੰਦਗੀ ਨੂੰ ਤੇ ਆਪਣੀ ਜ਼ਮੀਨ ਨੂੰ ਤੇ ਆਪਣੇ ਆਪ ਨੂੰ ਸੌਖਿਆ ਕਰੀਏ। ਇੱਕ ਵਾਰ ਫਿਰ ਤੋਂ ਡਾਕਟਰ ਕਾਹਲੋਂ ਸਾਹਿਬ ਵਾਸਤੇ, ਸਾਡੇ ਸਰਪ੍ਰਸਤ ਨੇ ਸਾਡੇ ਗਰੁੱਪ ਦੇ, ਇਹਨਾਂ ਲਈ ਸ਼ੁਭਕਾਮਨਾਵਾਂ, ਸ਼ਕਤੀਮਾਨ ਗਰੁੱਪ ਲਈ ਸ਼ੁਭਕਾਮਨਾਵਾਂ। ਤੇ ਬਾਕੀ ਜਿਹੜੀ ਗੱਲ ਆ, ਉਹ ਇੱਕ ਜ਼ਿਲ੍ਹਾ ਮੁਖੀ ਦੇ ਤੌਰ ਤੇ ਸਾਡੇ ਸਾਰਿਆਂ ਦੇ ਪਿਆਰੇ ਡਾਕਟਰ ਅਮਰੀਕ ਸਿੰਘ ਕਰਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।